ਦਿੱਲੀ ਮੋਰਚੇ ਵੱਲ ਕਿਸਾਨਾਂ ਦਾ ਕੂਚ ਜਿਹੜਾ ਵਾ ਉਹ ਹੋਣ ਜਾ ਰਿਹਾ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸ਼੍ਰੀ ਫਤਿਹਗੜ੍ਹ ਸਾਹਿਬ ਦਾਣਾ ਮੰਡੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਤਾਂ ਕਿਸਾਨ ਟਰੈਕਟਰਾਂ ਦੇ ਉੱਤੇ ਬੈਠ ਚੁੱਕੇ ਨੇ, ਚਾਬੀਆਂ ਘੁਮਾ ਦਿੱਤੀਆਂ ਨੇ। ਕੁਝ ਸਕਿੰਟਾਂ ਬਾਅਦ ਜਿਹੜੇ ਕਿਸਾਨ ਨੇ ਦਿੱਲੀ ਮੋਰਚੇ ਵੱਲ ਕੂਚ ਕਰਨਗੇ ਔਰ ਕਹਿ ਰਹੇ ਨੇ ਕਿ ਸਾਡੀ ਤਿਆਰੀ ਜਿਹੜੀ ਆ ਉਹ ਪੂਰੀ ਹੈਗੀ ਆ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰੈਕਟਰ ਜਿਹੜੇ ਨੇ ਪੂਰੇ ਲਾਈਨ ਦੇ ਵਿੱਚ ਲੱਗੇ ਹੋਏ ਨੇ। ਤਾਂ ਜਿਹੜੇ ਉਹਨਾਂ ਦੇ ਸਲੈਂਸਰ ਨੇ ਟਰੈਕਟਰਾਂ ਦੇ, ਧੂਏ ਮਾਰ ਰਹੇ ਨੇ। ਟਰੈਕਟਰਾਂ ਦਾ ਇੰਜਨ ਪੂਰੀ ਤਰ੍ਹਾਂ ਗਰਮ ਕਰ ਲਿੱਤਾ, ਕਿਉਂਕਿ ਲੜਾਈ ਜਿਹੜੀ ਆ ਹੁਣ ਕਹਿ ਰਹੇ ਨੇ ਕਿ ਆਰ ਪਾਰ ਦੀ ਹੈਗੀ ਆ। ਪੂਰੀ ਗੱਲਬਾਤ ਕਰ ਲੈਂਦੇ ਕਿਸਾਨਾਂ ਦੇ ਨਾਲ। ਬਾਬਾ ਜੀ, ਤਿਆਰੀ ਪੂਰੀ ਹੈ, ਕਰ ਲਈ ਕਮਰ ਕੱਸ ਲਈ?
ਹਾਂਜੀ, ਪੂਰੇ ਤਿਆਰ ਆ ਜੀ। ਮੈਸੇਜ ਉਡੀਕਣ ਡਏ ਆ, ਮੈਸੇਜ ਆਉਂਦਿਆਂ ਸਾਰੇ ਇੱਥੋਂ ਚਾਲੇ ਪੈ ਜਾਣਗੇ ਤੇ ਬੈਰੀਕੇਡ ਤੋੜ ਕੇ ਮਿੱਟੀ ਦੀਆਂ ਟਰਾਲੀਆਂ ਭਰ ਕੇ ਹਰਿਆਣੇ ਵਾਲਿਆਂ ਭਾਈਆਂ ਨੇ ਘਲਿਆਰੀਆਂ ਨੇ, ਬੈਗ ਲਾ ਲਾ ਕੇ ਟਰਾਲੀਆਂ ਲਾਹ ਕੇ ਬਾਈਪਾਸ ਬਣਾ ਕੇ ਲੰਘ ਜਾਵਾਂਗੇ।
ਕਿੱਦਾਂ ਲੰਘੂਗੇ? ਅੱਗੇ ਪੱਥਰ ਲਾਤੇ ਨੇ, ਬਹੁਤ ਬਹੁਤ ਕੰਡਿਆਲੀ ਤਾਰਾਂ ਲਾਤੀਆਂ ਨੇ, ਕੰਡੇ ਵੀ ਸੜਕਾਂ ਤੇ ਬੀਜੇ ਹੋਏ ਨੇ।
ਮਿੱਟੀ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ, ਟਿੱਪਰਾਂ ਕੋਲ ਖੜੀਆਂ ਨੇ, ਟਰਾਲੀਆਂ ਬੈਕ ਕਰਕੇ ਲਾਹ ਕੇ ਕੰਧ ਦੇ ਉੱਤੇ ਰੈਂਪ ਬਣਾ ਕੇ ਪਾਰ।
ਮੈਂ ਤਿਆਰੀ ਤੁਸੀਂ ਵੀ ਕੀਤੀ ਪੂਰੀ?
ਫੁੱਲ ਤਿਆਰੀ ਜੀ, ਫੁੱਲ ਤਿਆਰੀ।
ਤੇ ਹੁਣ ਇੰਜਨ ਉਂਜਨ ਗਰਮ ਕਰ ਲਿਆ?
ਹਾਂਜੀ, ਪੂਰੇ ਗਰਮ ਆ ਜੀ ਹੁਣ।
ਡੀਜ਼ਲ ਭਰ ਲਿਆ ਟੈਂਕੀ?
ਹਾਂਜੀ, ਭਰ ਲਿਆ ਜੀ, ਭਰ ਲਿਆ, ਫੁੱਲ ਕਰ ਲਿਆ।
ਹਾਂਜੀ।
ਉਹ 40-40 ਲੀਟਰ ਨਾਲ ਤੇਲ ਰੱਖਿਆ, ਉਹ ਦੇਖੋ ਪਿੱਛੇ ਦਿਖਾ ਲਓ ਕੈਮਰਾਮੈਨ ਨੂੰ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਹ ਡੀਜ਼ਲ ਦੀਆਂ ਕੈਨੀਆਂ ਨਾਲ ਲੈ ਕੇ ਜਾ ਰਹੇ ਨੇ ਇਹਦੇ 'ਚ। ਅੱਛਾ, ਡੀਜ਼ਲ ਨਾਲ ਭਰ ਲਿਆ। ਤਾਂ ਇਹ ਤਸਵੀਰਾਂ। ਬਾਬਾ ਜੀ, ਤਿਆਰੀ ਹੈ ਪੂਰੀ ਫਿਰ?
ਪੂਰੀ ਪੂਰੀ ਤਿਆਰੀ ਹੈ ਪੂਰੀ।
ਪੂਰੀ ਕਮਰ ਕੱਸ ਲਈ?
ਹਾਂਜੀ, ਪੂਰੀ ਤਿਆਰੀ, ਪਿੱਛੇ ਨਹੀਂ ਮੁੜਦੇ ਅਸੀਂ ਹੁਣ, ਜਾਵਾਂਗੇ ਦਿੱਲੀ ਹੁਣ। ਹਾਂਜੀ,
ਕਿਸ ਤਰ੍ਹਾਂ ਦੀ ਤਿਆਰੀ? ਅੱਗੇ ਫਿਰ ਪੱਥਰ ਲੱਗੇ ਨੇ, ਟੋਏ ਪੱਟੇ ਨੇ, ਕੰਡੇ ਲਾਤੇ ਸੜਕਾਂ ਤੇ।
ਕੋਈ ਗੱਲ ਨਹੀਂ, ਅੱਗਿਓਂ ਹਰਿਆਣੇ ਵਾਲੇ ਆ ਗਏ ਮਿੱਟੀ ਦੀਆਂ ਟਰਾਲੀਆਂ ਲੈ ਕੇ, ਬ੍ਰਿਜ ਬਣਾ ਕੇ ਉੱਤੋਂ ਦੀ ਲੰਘਾ ਦੇਣੇ ਟਰੈਕਟਰ ਅਸੀਂ, ਬ੍ਰਿਜ ਬਣਾ ਕੇ ਉੱਤੋਂ ਦੀ ਲੰਘਾਵਾਂਗੇ ਟਰੈਕਟਰ।
ਕਿੰਨਾ ਕੁ ਸਮਾਂ ਲੱਗੂਗਾ ਆਰ ਪਾਰ ਕਰਨ ਨੂੰ?
ਵੇਖੋ ਹੁਣ ਉਹ ਤਾਂ ਟਾਈਮ ਦੱਸੂਗਾ ਵੀ ਕਿੰਨਾ ਕੁ ਟਾਈਮ ਲੱਗੇਗਾ, ਘੰਟਾ ਲੱਗਦਾ, 4 ਘੰਟੇ ਲੱਗਦੇ, 3 ਲੱਗਦੇ ਆ ਜੀ।
ਤਾਂ ਪ੍ਰਸ਼ਾਸਨ ਦੀ ਤਾਂ 5 ਦਿਨ ਤੋਂ ਤਿਆਰੀ ਹੋ ਰਹੀ ਹੈ।
ਕੋਈ ਗੱਲ ਨਹੀਂ, ਫਿਰ ਕੀ ਆ, ਅਸੀਂ ਵੀ ਪੂਰੇ ਤਿਆਰ ਹੋ ਕੇ ਆਏ ਪਿੱਛੋਂ। ਹਾਂਜੀ।
ਤਿਆਰੀ ਚਾਹੇ ਸਰਕਾਰ ਨੇ, ਪ੍ਰਸ਼ਾਸਨ ਨੇ ਕਰ ਲਿੱਤੀ ਹੈ, ਪਰ ਕਿਸਾਨ ਵੀ ਪੂਰੀ ਤਰ੍ਹਾਂ ਤਿਆਰ ਨੇ। ਰੇਸਾਂ ਉੱਤੇ ਪੈਰ ਦੇ ਰਹੇ ਨੇ ਤਾਂ ਇੰਜਨ ਗਰਮ ਕਰ ਰਹੇ ਨੇ। ਅੱਗੇ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਕਿਸ ਤਰ੍ਹਾਂ ਇਹਨਾਂ ਨੇ ਆਪਣੇ ਜਿਹੜੇ ਬੈਰੀਕੇਡ ਤੋੜਨੇ ਤਾਂ ਅੱਗੇ ਆ ਬੰਨੇ ਹੋਏ ਨੇ। ਤਾਂ ਬਾਈ ਜੀ ਨਾਲ ਗੱਲਬਾਤ ਕਰ ਲੈਣ। ਬਾਈ ਜੀ, ਰੇਸਾਂ ਤੇ ਪੈਰ ਦੇ ਰਹੇ ਹੋ, ਕਿੰਨੀ ਕੁ ਤਿਆਰੀ ਹੈ, ਕਿੰਨਾ ਕੁ ਸਕਿੰਟ ਲੱਗੂ ਹੁਣ ਅੱਗੇ ਜਾਣ ਨੂੰ?
ਫੁੱਲ ਤਿਆਰੀ ਆ ਸਾਡੇ ਵੱਲੋਂ, ਪੂਰੀ ਫੁੱਲ ਤਿਆਰੀ ਆ। ਡੀਜ਼ਲ ਭਰਾਏ ਹੋਏ ਆ, ਬੈਰੀਕੇਡ ਤੋੜ ਕੇ ਟਰੈਕਟਰ ਟੱਪਦੇ ਅੱਗੇ ਜਾਣਗੇ। ਪੂਰੇ ਤਿਆਰ ਬਰ ਤਿਆਰ, ਘੋੜੇ ਤਿਆਰ ਹੋਏ ਨੇ ਜੰਗ ਵਾਸਤੇ, ਪੂਰੇ ਤਿਆਰ ਨੇ।
ਪੂਰੇ ਤਿਆਰ ਨੇ। ਤੇ ਹੁਣ ਡੀਜ਼ਲ ਡੂਜ਼ਲ ਡੀਜ਼ਲ ਫੁੱਲ ਕਰ ਲਿਆ?
ਚੜ੍ਹ ਕੇ ਨੱਚਣਾ। ਡੀਜ਼ਲ ਫੁੱਲ ਕਰ ਲਿਆ, ਕੈਨ ਭਰਾ ਕੇ ਵਿੱਚ ਰੱਖੇ ਆ। ਕੋਈ ਚੀਜ਼ ਦੀ ਤੋੜ ਨਹੀਂ, ਲੰਗਰ ਦੀ ਤੋੜ ਨਹੀਂ, ਕਿਸੇ ਚੀਜ਼ ਦੀ ਤੋੜ ਨਹੀਂ। ਦਿੱਲੀ ਜਾ ਕੇ ਭੰਗੜਾ ਪਾਉਣਾ।
ਤਾਂ ਟਰੈਕਟਰ ਵੀ ਕੋਈ ਖਾਸ ਤਿਆਰ ਕੀਤੇ ਨੇ ਤੁਸੀਂ?
ਟਰੈਕਟਰ ਸਾਰੇ ਤਿਆਰ ਕੀਤੇ, ਹੋਰ ਵੀ ਟਰੈਕਟਰ ਤਿਆਰ ਕੀਤੇ ਬੈਰੀਕੇਡ ਤੋੜਨ ਵਾਸਤੇ ਜਿਹੜੇ
ਆ ਅੱਗੇ ਜਿਹੜੇ ਲੋਹੇ ਦੇ ਵੱਡੇ ਵੱਡੇ ਲਗਾ ਦਿੱਤੇ।
ਸਾਰਾ ਕੁਝ ਤੋੜ ਕੇ ਉਹ ਮਾਰਨਗੇ ਜੀ।
ਵੱਡੀਆਂ ਵੱਡੀਆਂ ਕੰਧਾਂ ਢਾਹ ਦਾਂਗੇ ਸਾਰੀਆਂ।
ਤਾਂ ਇਹ ਕਹਿ ਰਹੇ ਨੇ ਕਿ ਇਹਨਾਂ 'ਚ ਜਾਨ ਹੈਗੀ ਹੈ ਤਾਂ ਇਹ ਕੁਝ ਵੀ ਕਰ ਸਕਦੇ ਨੇ। ਤਾਂ ਦਿੱਲੀ ਕੂਚ ਕਰਨ ਦੀ ਤਿਆਰੀ ਨੇ, ਤਾਂ ਕਿਸਾਨਾਂ ਵੱਲੋਂ ਪੂਰੀ ਤਿਆਰੀ ਕਰ ਲਿੱਤੀ ਹੈ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਨੇ ਜਿਹੜੇ ਝੰਡੇ ਜਿਹੜੇ ਨੇ ਅੱਗੇ ਬੰਨ ਲਿੱਤੇ ਨੇ। ਤਾਂ ਟਰੈਕਟਰਾਂ ਨੂੰ ਰੇਸ ਦਿੱਤੀ ਜਾ ਰਹੀ ਹੈ, ਡੀਜ਼ਲ ਦੀਆਂ ਕੈਨੀਆਂ ਜਿਹੜੀਆਂ ਟਰੈਕਟਰਾਂ ਦੇ ਵਿੱਚ ਰੱਖੀਆਂ ਹੋਈਆਂ ਨੇ। ਤਾਂ ਕਹਿ ਰਹੇ ਨੇ ਕਿ ਕਿਸਾਨ ਜਿਹੜਾ ਵਾ ਉਹ ਨਹੀਂ ਝੁਕੇਗਾ, ਤਾਂ ਅੱਗੇ ਜਿਹੜਾ ਵਧੇਗਾ। ਤਾਂ ਕੁਝ ਹੀ ਸਕਿੰਟਾਂ ਬਾਅਦ ਜਦੋਂ ਹੁਕਮ ਹੋਵੇਗਾ ਤਾਂ ਇਸ ਮੰਡੀ ਦੇ ਵਿੱਚੋਂ ਕਿਸਾਨ ਟਰੈਕਟਰ ਲੈ ਕੇ ਬਾਹਰ ਨਿਕਲਣਗੇ। ਤਾਂ ਸਰਕਾਰ ਚਾਹੇ ਪ੍ਰਸ਼ਾਸਨ ਨੇ ਅੱਗੇ ਇੰਤਜ਼ਾਮ ਜੋ ਕੀਤੇ ਨੇ, ਤਾਂ ਉਹਨਾਂ ਇੰਤਜ਼ਾਮਾਂ ਨੂੰ ਵੀ ਪੱਟ ਕੇ ਦਿੱਲੀ ਵੱਲ ਕੂਚ ਕਰ ਲੈਣਗੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, Jagbani ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।